ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਤਿਉਹਾਰਾਂ ਦੇ ਦਿਨਾਂ ਵਿੱਚ ਕੇਂਦਰ ਸਰਕਾਰ ਵੱਲੋਂ ਜੀਐਸਟੀ ਘੱਟ ਕਰਨ ਦੇ ਜਿਹੜੇ ਆ ਉਹ ਗੱਲ ਕੀਤੀ ਗਈ ਹੈ ਵੀ ਜੀਐਸਟੀ ਨੂੰ ਘਟਾਇਆ ਗਿਆ, ਵੀ ਆਰਾਮ ਕਹਿ ਸਕਦੇ ਆ ਵੀ ਲੋਕਾਂ ਵਾਸਤੇ ਇਹਨੂੰ ਸਧਾਰਨ ਤੌਰ ਤੇ ਸਰਲ ਜਿਹੜਾ ਬਣਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ। ਲੇਕਿਨ ਇਹਦਾ ਬਾਜ਼ਾਰ ਦੇ ਉੱਤੇ ਕੀ ਅਸਰ ਪਿਆ, ਖਾਸ ਤੌਰ ਤੇ ਜੇ ਆਪਾਂ ਗੱਲ ਕਰੀ ਜਾਈਏ ਘਿਓ ਤੇ ਦੇਸੀ ਘਿਓ ਦੀ ਗੱਲ ਕੀਤੀ ਜਾਵੇ, ਦੁੱਧ ਦੀ ਗੱਲ ਕੀਤੀ ਜਾਵੇ ਤੇ ਜਾਂ ਫਿਰ ਪਨੀਰ ਜਿਹੜਾ ਹੈ ਉਹਦੀ ਗੱਲ ਕੀਤੀ ਜਾਵੇ ਵੀ ਇਹਦਾ ਜਿਹੜਾ ਇਹਦੇ ਤੇ ਕੀ ਲੋਕਾਂ ਦੇ ਜਿਹੜਾ ਅਸਰ ਇਹਦਾ ਪਿਆ, ਕਿਉਂਕਿ ਇਹਨਾਂ ਦੇ ਰੇਟ ਹੈ ਉਹ ਘੱਟ ਕੇ ਹੁਣ ਕੀ ਹੋਏ ਨੇ ਤੇ ਜਾਂ ਕਿਸ ਤਰ੍ਹਾਂ ਜਿਹੜਾ ਬਾਜ਼ਾਰ ਵਿੱਚ ਜਿਹੜਾ ਇਹ ਜਿਹੜੀਆਂ ਚੀਜ਼ਾਂ ਉਹ ਮਿਲਦੀਆਂ ਪਈਆਂ। ਅਸੀਂ ਦੁਕਾਨਦਾਰ ਨਾਲ ਗੱਲ ਕਰਾਂਗੇ ਵੀ ਇਹਨਾਂ ਜਿਹੜਾ ਖੋਇਆ ਵੀ ਜਿਹੜਾ ਇੱਥੇ ਤਿਆਰ ਕੀਤਾ ਜਾਂਦਾ, ਇਹਨਾਂ ਰੇਟਾਂ ਦੇ ਉੱਤੇ ਕੀ ਫਰਕ ਜਿਹੜਾ ਉਹ ਪੈਂਦਾ ਹੋਇਆ ਦਿਖਾਈ ਦਿੱਤਾ, ਕਿਉਂਕਿ ਇਹ ਜਿਹੜਾ ਸਾਰਾ ਸਮਾਨ ਹੈ ਹਰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਮ ਲੋਕਾਂ ਨੂੰ ਬੜਾ ਜਿਹੜੀ ਜ਼ਰੂਰਤ ਹੁੰਦੀ ਹੈ ਤੇ ਇਹਦੇ ਜਿਹੜਾ ਵੀ ਕਹਿ ਸਕਦੇ ਹਾਂ ਘਰ ਦੇ ਵਿੱਚ ਇਹਦੀ ਵਰਤੋਂ ਹੁੰਦੀ ਹੈ। ਭਾਜੀ ਨਮਸਕਾਰ ਜੀ। ਭਾਜੀ, ਜਿਹੜੇ ਜੀਐਸਟੀ ਦੀ ਗੱਲ ਕੀਤੀ ਹੈ ਵੀ ਹੁਣ ਜਿਹੜੀ ਬਿਲਕੁਲ ਸਰਲ ਕਰ ਦਿੱਤਾ, ਵੀ ਘਟਾਉਣ ਦੀ ਗੱਲ ਕੀਤੀ ਹੈ, ਕੀ ਫਰਕ ਪਿਆ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇਸ ਸਮਾਨ ਤੇ?
ਦੇਖੋ ਜੀ, ਦੁੱਧ ਦੇ ਕਾਰੋਬਾਰ ਤੇ ਤਾਂ ਹਜੇ ਕੋਈ ਇੰਨਾ ਫਰਕ ਨਹੀਂ ਪਿਆ, ਕਿਉਂਕਿ ਦੁੱਧ ਪਾਣੀ ਆਉਣ ਕਰਕੇ ਦੁੱਧ ਹੋ ਗਿਆ ਸਾਰੇ ਪਾਸੇ ਹੀ, ਜੰਮੂ, ਅੰਮ੍ਰਿਤਸਰ, ਪਠਾਨਕੋਟ ਤੋਂ ਇਹ ਸਾਰਾ ਏਰੀਆ ਦੁੱਧ ਦਾ ਖਤਮ ਹੋਇਆ ਪਿਆ। ਉਹਦੇ ਕਰਕੇ ਪਲਾਂਟਾਂ ਨੇ ਰੇਟ ਵਧਾ ਦਿੱਤੇ ਹੈ ਦੁੱਧ ਦੇ ਕਰੀਬ। ਅੱਗੇ 50 52 ਚੱਲਦਾ ਸੀ, ਅੱਜ ਉਹ ਰੇਟ 58 ਰੁਪਏ ਕਰੀਬ। ਤੇ ਦੁੱਧ ਦਾ ਜਿਹੜਾ ਅੱਗੇ ਘਿਓ ਆਉਂਦਾ ਸੀ ਫੈਕਟਰੀਆਂ ਵਿੱਚੋਂ, ਅੱਗੇ ਹੈਗਾ ਸੀ ਉਹ 10,400 ਰੁਪਏ ਟੀਨ ਦਾ ਰੇਟ, ਅੱਜ ਹੋ ਗਿਆ 10,050 ਰੁਪਏ, ਕਿਉਂਕਿ ਪਹਿਲਾਂ 400-500 ਵੱਧ ਗਿਆ। ਹੁਣ ਪਤਾ ਜੀਐਸਟੀ ਘੱਟ ਜਾਣੀ, ਉਹ 400-500 ਘਟਿਆ ਬਸ, ਉਹ ਵੀ ਟੀਨਾਂ ਦਾ ਰੇਟ ਘਟਿਆ। ਬਾਜ਼ਾਰ 'ਤੇ ਜਿਹੜਾ ਆਪ ਕੋਈ ਥੋੜ੍ਹਾ ਬਹੁਤਾ ਬਣਾਉਂਦਾ ਉਹਦਾ ਕੋਈ ਫਰਕ ਨਹੀਂ, ਉਹ ਹਜੇ ਵੀ 660 ਰੁਪਏ ਚੱਲਦਾ ਪਿਆ, 650, 660।
ਮਤਲਬ ਕਹਿ ਸਕਦੇ ਹਾਂ ਵੀ ਜਿਹੜੇ ਹੜ੍ਹਾਂ ਦੇ ਪਾਣੀ ਕਰਕੇ ਜਿਹੜੀ ਦੁੱਧ ਦੀ ਆਮਦ ਜਿਹੜੀ ਆ ਉਹ ਉਹ ਘੱਟ ਗਈ।
ਰੇਟ ਵੱਧ ਗਏ, ਆਮਦ ਘੱਟ ਗਈ, ਦੁੱਧ ਦੇ ਰੇਟ ਵੱਧ ਗਏ, ਫੈਕਟਰੀਆਂ ਦੇ ਵਿੱਚ ਦੁੱਧ ਦੇ ਰੇਟ ਵਧਾ ਦਿੱਤੇ।
ਤੇ ਜਿਹੜੀ ਟੀਨ ਦੀ ਗੱਲ ਕੀਤੀ ਹੈ ਵੀ ਜਿਹੜੇ ਪਿੱਛੋਂ ਜਿਹੜਾ ਘਿਓ ਪੈਕ ਕਰਕੇ ਜਿਹੜਾ ਆਂਦਾ ਵੀ ਉਹਦਾ ਰੇਟ ਦੇ ਉੱਤੇ ਤੁਸੀਂ ਕਹੇ ਵੀ ਉਹਨਾਂ ਨੇ ਪਹਿਲਾਂ ਹੀ ਜਿਹੜੇ ਵਧਾ ਦਿੱਤੇ ਤਾਂ ਕਿ ਹੁਣ ਜਿਹੜੇ ਘਟਾ ਦਿੱਤੇ।
ਪਿੱਛੋਂ ਫੈਕਟਰੀਆਂ 'ਚੋਂ ਜਿਹੜਾ ਉਹਨੇ ਥੋੜ੍ਹਾ ਹੁਣ ਜਿਹੜਾ ਥੋੜ੍ਹਾ ਜਿਹਾ ਫਰਕ ਪਿਆ ਉਹਦੇ ਕਰਕੇ ਰੇਟ ਘਟਿਆ 400-500 ਰੁਪਈਆ ਜੀਐਸਟੀ ਕਰਕੇ ਉਹਦਾ ਘਟਿਆ।
ਉਹ ਤਾਂ ਘਟਿਆ।
ਹੁਣ ਜਿਹੜਾ ਆਪ ਤੁਸੀਂ ਪਨੀਰ ਜਿਹੜਾ ਤਿਆਰ ਕਰਦੇ ਹੋ, ਦੁੱਧ ਦੀ ਗੱਲ ਕੀਤੀ ਹੈ, ਘਿਓ ਦੀ ਗੱਲ ਕੀਤੀ ਹੈ, ਇਹ ਤਾਂ ਅੱਜ ਆਮ ਲੋਕਾਂ ਦੇ ਜਿਹੜੇ ਰੋਜ਼ਾਨਾ ਜਿਹੜੀ ਵਰਤੋਂ ਵਾਲੀ ਜਿਹੜੀ ਚੀਜ਼ ਹੈ।
ਉਹ ਰੋਜ਼ਾਨਾ ਵਰਤੋਂ ਵਾਲੀ ਹੈ, ਪਰ ਇਸ ਵੇਲੇ ਹੁਣ ਕੁਆਂਟੀਟੀ ਘੱਟ ਹੋਣ ਕਰਕੇ ਥੋੜਾ ਬਹੁਤਾ ਹੀ ਬਣਦਾ ਪਿਆ। ਇਸ ਵੇਲੇ ਕਿਸੇ ਕੋਲ ਇਸ ਵੇਲੇ ਘਿਓ ਨਹੀਂ ਬਣਦਾ ਪਿਆ, ਨਾ ਦੁੱਧ ਦੀ ਸੇਲ ਬਾਜ਼ਾਰ 'ਚ ਹੁੰਦੀ ਪਈ। ਕੁਛ ਤਿਉਹਾਰ ਕਰਕੇ ਦੁੱਧ ਬਾਜ਼ਾਰ 'ਚ ਲੱਗਦਾ ਪਿਆ ਨਾ, ਦੀਵਾਲੀ ਦੇ ਤਿਉਹਾਰ ਕਰਕੇ ਨਾ ਦੁੱਧ ਬਾਜ਼ਾਰ 'ਚ ਲੱਗਦਾ ਪਿਆ।
ਮਤਲਬ ਕਹਿ ਸਕਦੇ ਹਾਂ ਲੋਕਾਂ ਦੀ ਜੇਬ ਤੇ ਇੰਨਾ ਅਸਰ, ਮਤਲਬ ਕਿ ਜਿਹੜਾ ਵੀ ਕਹਿ ਸਕਦੇ ਵੀ ਹਲਕੀ ਮਤਲਬ ਕਿ ਫਾਇਦਾ ਹੋਏਗਾ ਉਹ ਦੁੱਧ ਦੇ।
ਅਜੇ ਕੋਈ ਨਹੀਂ ਘਟਿਆ ਦੁੱਧ ਦੇ ਰੇਟ, ਅਜੇ ਕੋਈ ਨਹੀਂ ਘਟੇ। ਦੁੱਧ ਦੇ ਪ੍ਰਾਈਵੇਟ ਰੇਟ ਜਿਹੜੇ ਪਿੰਡਾਂ 'ਚ ਦੁੱਧ ਆਉਂਦਾ ਪਿਆ ਨਾ, ਉਹ ਨਹੀਂ ਘਟੇ, ਕਿਉਂਕਿ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਣ ਕਰਕੇ ਦੁੱਧ ਘਟਿਆ ਬਹੁਤ ਜ਼ਿਆਦਾ। ਹੁਣ ਕਈਆਂ ਕੋਲ ਤਾਂ ਜਿਹੀਆਂ ਮੱਝਾਂ ਵੀ ਮਰ ਗਈਆਂ ਕਈਆਂ ਦੇ ਪਿੰਡ 'ਚ। ਅੱਜ ਵੀ ਮੇਰੀ ਕਿਸੇ ਨਾਲ ਗੱਲ ਹੋਈ ਹੈ, ਉਹ ਕਹਿੰਦਾ ਵੀ ਸਾਡੇ ਪਿੰਡ ਦੇ ਵਿੱਚ ਗਾਵਾਂ ਦੇ ਕੇ ਗਏ ਨੇ, ਪਰ ਉਹ ਹਜੇ ਕੋਈ ਦੁੱਧ ਨਹੀਂ ਵੱਧਦਾ ਪਿਆ ਉਹਨਾਂ ਦਾ।
ਤੇ ਤੁਸੀਂ ਕੀ ਸਮਝਦੇ ਹੋ ਫਿਰ ਲੋਕਾਂ ਨੂੰ ਤਿਉਹਾਰਾਂ ਦੇ ਦਿਨਾਂ ਵਿੱਚ ਕਿਵੇਂ ਮਤਲਬ ਫਾਇਦਾ ਮਿਲੇਗਾ, ਕਿਵੇਂ ਜਿਵੇਂ ਸਰਕਾਰਾਂ ਕਹਿੰਦੀ ਹੈ, ਕੇਂਦਰ ਸਰਕਾਰ ਵੀ ਤੋਹਫਾ ਮਿਲੇਗਾ, ਉਹ ਕਿਵੇਂ?
ਦੇਖੋ ਜੀ, ਆਪਣੇ ਆਪਣੇ ਫਿਰੋਜ਼ਪੁਰ ਏਰੀਆ ਦਾ ਤਾਂ ਤੁਹਾਨੂੰ ਕਹਿ ਸਕਦਾ ਕੋਈ ਇੰਨਾ ਫਰਕ ਨਹੀਂ ਪਿਆ। ਬਾਹਰ ਜਿੱਥੇ ਪਾਣੀ ਦਾ ਨਹੀਂ ਕੋਈ ਫਰਕ ਪਿਆ, ਉੱਥੇ ਭਾਵੇਂ ਪਿਆ ਹੋਵੇ। ਇੱਥੇ ਆਪਣਾ ਪਾਣੀ ਕਰਕੇ ਬਹੁਤ ਜ਼ਿਆਦਾ ਫਰਕ ਪਿਆ ਦੁੱਧ ਦੇ ਕੰਮ 'ਤੇ, ਇੱਥੇ ਕੋਈ ਨਹੀਂ ਫਰਕ ਪਿਆ।
ਆਉਣ ਵਾਲੇ ਟਾਈਮ 'ਚ ਘਟਣ ਦੇ ਤਾਂ ਅਸਾਰ ਹੈਗੇ?
ਜੀ, ਆਉਣ ਵਾਲੇ ਘਟਣ ਦੇ ਹੈਗੇ ਆ।
ਹਾਂ ਸਰ।
ਆਉਣ ਵਾਲੇ ਘਟਣ, ਜਦੋਂ ਹੁਣ ਜ਼ਿਮੀਂਦਾਰ ਵੇਖੋ ਵੀ ਪੱਠਾ ਨਹੀਂ ਹੈਗਾ ਪਿੰਡਾਂ ਦੇ ਵਿੱਚ, ਜਦੋਂ ਪੱਠਾ ਬਣੇਗਾ ਉਦੋਂ ਰੇਟ ਘਟਣਗੇ ਉਹਦੇ, ਜਦੋਂ ਆਮ ਦੁੱਧ ਵਧੇਗਾ ਉਦੋਂ ਰੇਟ ਘਟਣਗੇ। ਇਹ ਮਹੀਨਾ ਲੱਗ ਜਾਏ, ਡੇਢ ਮਹੀਨਾ ਲੱਗ ਜਾਏ, ਉਸ ਟਾਈਮ ਤੇ ਫਰਕ ਪਏਗਾ।
ਹੁਣ ਜੇ ਲੋਕਾਂ ਨੂੰ ਜਿਹੜਾ ਤੁਸੀਂ ਸੇਲ ਕਰਦੇ ਹੋ, ਉਹਦੇ 'ਚ ਵਾਧਾ ਕਰਕੇ ਕਰ ਰਹੇ ਹੋ ਜਾਂ ਮਤਲਬ ਹਜੇ ਰੇਟ ਉੱਥੇ ਹੀ ਖੜੇ ਆ?
ਅਜੇ ਰੇਟ ਉੱਥੇ ਹੀ ਖੜੇ ਆ, 2 ਮਹੀਨੇ ਜਿਹੜੇ ਰੇਟ ਵਧੇ ਸੀ ਉੱਥੇ ਹੀ ਹੈ, ਵਾਧਾ ਕੋਈ ਨਹੀਂ ਹੋਇਆ, ਨਾ ਘਟਿਆ ਨਾ ਵਧਿਆ, ਉੱਥੇ ਹੀ ਹੈ।
ਨਾ ਘਟਿਆ?
ਲੋਕਾਂ ਦੇ ਦਿਮਾਗ ਦੇ ਵਿੱਚ ਤਾਂ ਇਹ ਗੱਲ ਹੈ ਜੀ, GST ਦਾ ਕਰਕੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਪਾਤੀ ਹੈ ਵੀ ਉਹ ਲੋਕੀ ਆ ਕੇ ਪੁੱਛਦੇ ਸਾਨੂੰ GST ਕਰਕੇ ਰੇਟ ਘਟ ਗਿਆ ਜੀ, ਘਟ ਗਿਆ।
ਦੇਖੋ, ਹਾਂਜੀ ਭਾਜੀ,
ਪਰ ਸਾਡਾ ਤਾਂ ਨਹੀਂ, ਪਿੱਛੇ ਫੈਕਟਰੀਆਂ ਦਾ ਨਹੀਂ ਘਟਿਆ ਕੋਈ ਰੇਟ, ਫੈਕਟਰੀਆਂ ਦਾ ਕੋਈ ਨਹੀਂ ਹੋਇਆ।
ਤੁਹਾਨੂੰ ਤਾਂ ਦੁੱਧ ਮਹਿੰਗਾ ਆ ਰਿਹਾ ਤਾਂ ਕਹਿ ਰਹੇ ਹੋ।
ਹਾਂਜੀ ਹਾਂਜੀ, ਦੁੱਧ ਪਿੱਛੋਂ ਹੀ ਸਗੋਂ ਹੋਰ ਰੇਟ ਵੱਧ ਗਿਆ ਦੁੱਧ ਦਾ, ਪਹਿਲੇ ਨਾਲੋਂ ਜ਼ਿਆਦਾ ਹੀ ਫੈਕਟਰੀਆਂ ਦੇ ਰੇਟ ਚੱਕ ਤੇ ਹੋਏ।
ਮਤਲਬ ਕਹਿ ਸਕਦੇ ਹਾਂ ਵੀ ਹੜ੍ਹਾਂ ਦੀ ਜਿਹੜੀ ਮਾਰ ਹੈਗੀ ਆ, ਰੋਜ਼ਾਨਾ ਦੀ ਜਿਹੜੀ ਆ ਜ਼ਿੰਦਗੀ ਉਹਦੇ ਤੇ ਜਿਹੜੀ ਅਸਰ ਆ ਉਹ ਪੈਂਦੀ ਦਿਖਾਈ ਦੇ ਰਹੀ ਆ, ਕਿਉਂਕਿ ਜਿਹੜਾ ਦੁੱਧ ਜਿਹੜਾ ਆ ਰਿਹਾ ਉਹ ਦੁੱਧ ਵੀ ਜਿਹੜਾ ਪਿੱਛੋਂ ਮਹਿੰਗਾ ਆ ਰਿਹਾ ਤੇ ਇੱਕ ਘੱਟ ਕੇ ਆ ਰਿਹਾ, ਕਿਉਂਕਿ ਜਿਹੜੀ ਪਾਣੀ ਆਉਣ ਕਰਕੇ ਜਿਹੜੇ ਲੋਕਾਂ ਦੇ ਡੰਗਰ ਜਿਹੜੇ ਮਰੇ ਨੇ ਵੀ ਉਹਦਾ ਨੁਕਸਾਨ ਜਿਹੜਾ ਉਹ ਹੁੰਦਾ ਹੋਇਆ ਇਸ ਟਾਈਮ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਉਹ ਦੁੱਧ ਤੇ ਪੈਂਦੀ ਵੀ ਆਪਣੀ।
ਵੀ ਜਿਹੜਾ ਕਿਹਾ ਜਾਂਦਾ ਸੀ ਵੀ ਹੜ੍ਹਾਂ ਦੇ ਦਿਨਾਂ ਦੇ ਵਿੱਚ ਲੋਕਾਂ ਨੂੰ ਕਾਫੀ ਜਿਹੜਾ GST ਘਟਣ ਦਾ ਫਾਇਦਾ ਹੋਏਗਾ, ਲੇਕਿਨ ਹਜੇ ਤੱਕ ਇਹ ਬਾਜ਼ਾਰ ਵਿੱਚ ਉਹ ਨਜ਼ਰ ਨਹੀਂ ਆਉਂਦਾ, ਕਿਉਂਕਿ ਜਿਹੜਾ ਸਮਾਨ ਹੈਗਾ ਵੀ ਉਹ ਹਜੇ ਉਸੇ ਰੇਟ ਤੇ ਹੀ ਲੋਕਾਂ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਚਾਹੇ ਤੁਸੀਂ ਦੇਖ ਸਕਦੇ ਹੋ ਜਿਹੜਾ ਦੁੱਧ ਹੈਗਾ, ਇਹ ਦੁੱਧ ਵੀ ਉਸੇ ਰੇਟ ਤੇ ਜਿਹੜਾ ਲੋਕ ਲੈਣ ਵਾਸਤੇ ਮਜਬੂਰ ਹੈ, ਕਿਉਂਕਿ ਜਿਹੜੀ GST ਘਟਣ ਦਾ ਜਿਹੜਾ ਰੈਡੀਮੇਡ ਜਿਹੜਾ ਸਮਾਨ ਹੈ ਪਿੱਛੋਂ ਕੰਮ ਫੈਕਟਰੀਆਂ ਤੋਂ ਤਿਆਰ ਹੋ ਕੇ ਆਉਣਾ, ਉਹਦੇ ਰੇਟ ਜ਼ਰੂਰ ਘਟੇ ਆ, ਲੇਕਿਨ ਉਹਦੇ ਤੇ ਵੀ ਜਿਹੜੀ ਆ ਵੀ ਜਿਸ ਤਰ੍ਹਾਂ ਦੱਸਿਆ ਗਿਆ ਵੀ ਜਿਹੜੀ ਨੇ ਕਾਰੋਬਾਰੀਆਂ ਨੇ ਇੱਕ ਸ਼ਤਰਾਨਾ ਕਹਿ ਸਕਦੇ ਆ ਅੰਦਾਜ਼ ਦੇ ਵਿੱਚ ਵੀ ਪਹਿਲਾਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਭਨਕ ਪਈ ਵੀ GST ਜਿਹੜਾ ਹੁਣ ਘਟਣਾ ਹੈ, ਇਸ ਕਰਕੇ ਰੇਟ ਪਹਿਲਾਂ ਪਲਟਾ ਕੇ ਤੇ ਹੁਣ ਥੋੜੇ ਜਿਹੜੇ ਰੇਟ ਆ ਉਹ ਘਟਾਉਣ ਦਾ ਕੰਮ ਕੀਤਾ। ਵੀ ਕਹਿ ਸਕਦੇ ਆ ਵੀ ਲੋਕਾਂ ਦੀ ਜੇਬ ਤੇ ਉਹਨਾਂ ਅਸਰ ਜਿਹੜਾ ਉਹ ਨਹੀਂ ਪਿਆ, ਜਿਸ ਕਰਕੇ ਲੋਕਾਂ ਨੂੰ ਜਿਹੜਾ ਤਿਉਹਾਰਾਂ ਦੇ ਉੱਤੇ ਜਿਹੜਾ ਤੋਹਫਾ ਮਿਲਣਾ ਸੀਗਾ ਉਹ ਤੋਹਫੇ ਤੇ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਲੋਕਾਂ ਦੀਆਂ ਸਮੱਸਿਆ ਜਿਹੜੀਆਂ ਉਵੇਂ ਦੀ ਉਵੇਂ ਹੀ ਬਣੀਆਂ ਹੋਈਆਂ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਤੇ ਲੋਕ ਜਿਹੜੀਆਂ ਖਰੀਦਦਾਰੀ ਕਰ ਰਹੇ ਆ, ਜਿਹੜੇ ਰੋਜ਼ਾਨਾ ਦੀ ਤੌਰ ਤੇ ਜਿਹੜੀਆਂ ਘਰਾਂ ਦੇ ਵਿੱਚ ਵਰਤੋਂ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ, ਚਾਹੇ ਉਹ ਦੁੱਧ ਹੈ, ਚਾਹੇ ਉਹ ਪਨੀਰ ਹੈ, ਚਾਹੇ ਉਹ ਘਿਓ ਹੈਗਾ, ਉਹ ਜਿਹੜੀਆਂ ਚੀਜ਼ਾਂ ਉਹ ਜਿਹੜੀਆਂ ਲੋਕਾਂ ਨੂੰ ਸਸਤੀਆਂ ਨਹੀਂ ਮਿਲਦੀਆਂ ਪਈਆਂ, ਉਹ ਕਮ ਸੇ ਕਮ ਉਸੇ ਰੇਟ ਤੇ ਹੀ ਜਿਹੜੀਆਂ ਇਹ ਜਿਹੜੀਆਂ ਚੀਜ਼ਾਂ ਮਿਲਦੀਆਂ ਪਈਆਂ, ਜਿਸ ਕਰਕੇ ਕਹਿ ਸਕਦੇ ਹਾਂ ਵੀ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿਹੜੇ ਚਾਰ ਪੈਸੇ ਲੋਕਾਂ ਦੇ ਬਚਣੇ ਸੀ ਉਹ ਹਜੇ ਜਿਹੜੇ ਆ ਬਚਦੇ ਹੋਏ ਨਜ਼ਰ ਨਹੀਂ ਆ ਰਹੇ, ਕਿਉਂਕਿ ਹੜ੍ਹਾਂ ਦੀ ਜਿਹੜੀ ਮਾਰ ਹੈ ਉਹ ਮਤਲਬ ਕਹਿ ਸਕਦੇ ਹਾਂ ਵੀ ਦੁਕਾਨਦਾਰਾਂ ਤੇ ਕਾਫੀ ਪਈ ਹੈ ਤੇ ਉਹਦਾ ਅਸਰ ਜਿਹੜਾ ਸਿੱਧਾ ਸਿੱਧਾ ਉਹ ਹੁਣ ਲੋਕਾਂ ਤੇ ਵੀ ਪੈਂਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤਿਉਹਾਰਾਂ ਦੇ ਦਿਨਾਂ ਵਿੱਚ ਕੇਂਦਰ ਸਰਕਾਰ ਵੱਲੋਂ ਜੀਐਸਟੀ ਘੱਟ ਕਰਨ ਦੇ ਜਿਹੜੇ ਆ ਉਹ ਗੱਲ ਕੀਤੀ ਗਈ ਆ ਵੀ ਜੀਐਸਟੀ ਨੂੰ ਘਟਾਇਆ ਗਿਆ, ਵੀ ਆਰਾਮ ਕਹਿ ਸਕਦੇ ਆ ਵੀ ਲੋਕਾਂ ਵਾਸਤੇ ਇਹਨੂੰ ਸਧਾਰਨ ਤੌਰ ਤੇ ਸਰਲ ਜਿਹੜਾ ਬਣਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ, ਲੇਕਿਨ ਇਹਦਾ ਬਾਜ਼ਾਰ ਦੇ ਉੱਤੇ ਕੀ ਅਸਰ ਪਿਆ, ਖਾਸ ਤੌਰ ਤੇ ਜੇ ਆਪਾਂ ਗੱਲ ਕਰੀ ਜਾਈਏ ਘਿਓ ਤੇ ਦੇਸੀ ਘਿਓ ਦੀ ਗੱਲ ਕੀਤੀ ਜਾਵੇ, ਦੁੱਧ ਦੀ ਗੱਲ ਕੀਤੀ ਜਾਵੇ ਤੇ ਜਾਂ ਫਿਰ ਪਨੀਰ ਜਿਹੜਾ ਹੈ ਉਹਦੀ ਗੱਲ ਕੀਤੀ ਜਾਵੇ ਵੀ ਇਹਦਾ ਜਿਹੜਾ ਇਹਦੇ ਤੇ ਕੀ ਲੋਕਾਂ ਦੇ ਜਿਹੜਾ ਅਸਰ ਇਹਦਾ ਪਿਆ, ਕਿਉਂਕਿ ਇਹਨਾਂ ਦੇ ਰੇਟ ਹੈ ਉਹ ਘੱਟ ਕੇ ਹੁਣ ਕੀ ਹੋਏ ਨੇ ਤੇ ਜਾਂ ਕਿਸ ਤਰ੍ਹਾਂ ਜਿਹੜਾ ਬਾਜ਼ਾਰ ਵਿੱਚ ਜਿਹੜਾ ਇਹ ਜਿਹੜੀਆਂ ਚੀਜ਼ਾਂ ਉਹ ਮਿਲਦੀਆਂ ਪਈਆਂ। ਅਸੀਂ ਦੁਕਾਨਦਾਰ ਨਾਲ ਗੱਲ ਕਰਾਂਗੇ ਵੀ ਇਹਨਾਂ ਜਿਹੜਾ ਖੋਇਆ ਵੀ ਜਿਹੜਾ ਇੱਥੇ ਤਿਆਰ ਕੀਤਾ ਜਾਂਦਾ, ਇਹਨਾਂ ਰੇਟਾਂ ਦੇ ਉੱਤੇ ਕੀ ਫਰਕ ਜਿਹੜਾ ਉਹ ਪੈਂਦਾ ਹੋਇਆ ਦਿਖਾਈ ਦਿੱਤਾ, ਕਿਉਂਕਿ ਇਹ ਜਿਹੜਾ ਸਾਰਾ ਸਮਾਨ ਹੈ ਆਹ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਮ ਲੋਕਾਂ ਨੂੰ ਬੜਾ ਜਿਹੜੀ ਜ਼ਰੂਰਤ ਹੁੰਦੀ ਹੈ ਤੇ ਇਹਦੇ ਜਿਹੜਾ ਵੀ ਕਹਿ ਸਕਦੇ ਹਾਂ ਘਰ ਦੇ ਵਿੱਚ ਇਹਦੀ ਵਰਤੋਂ ਹੁੰਦੀ ਹੈ। ਭਾਜੀ ਨਮਸਕਾਰ ਜੀ। ਭਾਜੀ, ਜਿਹੜੇ ਜੀਐਸਟੀ ਦੀ ਗੱਲ ਕੀਤੀ ਹੈ ਵੀ ਹੁਣ ਜਿਹੜੀ ਬਿਲਕੁਲ ਸਰਲ ਕਰ ਦਿੱਤਾ, ਵੀ ਘਟਾਉਣ ਦੀ ਗੱਲ ਕੀਤੀ ਹੈ, ਕੀ ਫਰਕ ਪਿਆ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇਸ ਸਮਾਨ ਤੇ?
ਦੇਖੋ ਜੀ, ਦੁੱਧ ਦੇ ਕਾਰੋਬਾਰ ਤੇ ਤਾਂ ਹਜੇ ਕੋਈ ਇੰਨਾ ਫਰਕ ਨਹੀਂ ਪਿਆ ਗਾ, ਕਿਉਂਕਿ ਦੁੱਧ ਪਾਣੀ ਆਉਣ ਕਰਕੇ ਦੁੱਧ ਹੋ ਗਿਆ ਸਾਰੇ ਪਾਸੇ ਹੀ, ਜੰਮੂ, ਅੰਮ੍ਰਿਤਸਰ, ਪਠਾਨਕੋਟ ਤੋਂ ਇਹ ਸਾਰਾ ਏਰੀਆ ਦੁੱਧ ਦਾ ਖਤਮ ਹੋਇਆ ਪਿਆ। ਉਹਦੇ ਕਰਕੇ ਪਲਾਂਟਾਂ ਨੇ ਰੇਟ ਵਧਾ ਦਿੱਤੇ ਹੈ ਦੁੱਧ ਦੇ ਰੇਟ। ਅੱਗੇ 50 52 ਚੱਲਦਾ ਸੀ, ਅੱਜ ਉਹ ਰੇਟ 58 ਰੁਪਏ ਕਰੀਬ। ਤੇ ਦੁੱਧ ਦਾ ਜਿਹੜਾ ਅੱਗੇ ਘਿਓ ਆਉਂਦਾ ਸੀ ਫੈਕਟਰੀਆਂ ਵਿੱਚੋਂ, ਅੱਗੇ ਹੈਗਾ ਸੀ ਉਹ 10,400 ਰੁਪਏ ਟੀਨ ਦਾ ਰੇਟ, ਅੱਜ ਹੋ ਗਿਆ 10,050 ਰੁਪਏ, ਕਿਉਂਕਿ ਪਹਿਲਾਂ 400-500 ਵੱਧ ਗਿਆ। ਹੁਣ ਪਤਾ ਜੀਐਸਟੀ ਘੱਟ ਜਾਣੀ, ਉਹ 400-500 ਘਟਿਆ ਬਸ, ਉਹ ਵੀ ਟੀਨਾਂ ਦਾ ਰੇਟ ਘਟਿਆ। ਵਿਆਹ 'ਤੇ ਜਿਹੜਾ ਆਪ ਕੋਈ ਥੋੜ੍ਹਾ ਬਹੁਤਾ ਬਣਾਉਂਦਾ ਉਹਦਾ ਕੋਈ ਫਰਕ ਨਹੀਂ, ਉਹ ਹਜੇ ਵੀ 660 ਰੁਪਏ ਚੱਲਦਾ ਪਿਆ, 650, 660 ਰੁਪਏ ਕਿਲੋ।
ਮਤਲਬ ਕਹਿ ਸਕਦੇ ਹਾਂ ਵੀ ਜਿਹੜੇ ਹੜ੍ਹਾਂ ਦੇ ਪਾਣੀ ਕਰਕੇ ਜਿਹੜੀ ਦੁੱਧ ਦੀ ਆਮਦ ਜਿਹੜੀ ਆ ਉਹ ਘਟ ਗਈ।
ਉਹ ਰੇਟ ਵੱਧ ਗਏ, ਆਮਦ ਘੱਟ ਗਈ, ਦੁੱਧ ਦੇ ਰੇਟ ਵੱਧ ਗਏ ਨੇ, ਫੈਕਟਰੀਆਂ ਦੇ ਵਿੱਚ ਦੁੱਧ ਦੇ ਰੇਟ ਵਧਾ ਦਿੱਤੇ।
ਤੇ ਜਿਹੜੀ ਟੀਨ ਦੀ ਗੱਲ ਕੀਤੀ ਹੈ ਵੀ ਜਿਹੜੇ ਪਿੱਛੋਂ ਜਿਹੜਾ ਘਿਓ ਪੈਕ ਕਰਕੇ ਜਿਹੜਾ ਆਂਦਾ ਵੀ ਉਹਦਾ ਰੇਟ ਦੇ ਉੱਤੇ ਤੁਸੀਂ ਕਹਿੰਦੇ ਵੀ ਉਹਨਾਂ ਨੇ ਪਹਿਲਾਂ ਹੀ ਜਿਹੜੇ ਵਧਾ ਦਿੱਤੇ ਤਾਂ ਕਿ ਹੁਣ ਜਿਹੜੇ ਘਟਾ ਨਹੀਂ ਪਏ।
ਪਿੱਛੋਂ ਫੈਕਟਰੀਆਂ 'ਚੋਂ ਜਿਹੜਾ ਫੈਕਟਰੀਆਂ 'ਚੋਂ ਆਉਂਦਾ ਉਹਨੇ ਥੋੜ੍ਹਾ ਜਿਹਾ ਹੁਣ ਜਿਹੜਾ ਥੋੜ੍ਹਾ ਜਿਹਾ ਫਰਕ ਪਿਆ, ਉਹਦੇ ਕਰਕੇ ਰੇਟ ਘਟਿਆ 400-500 ਰੁਪਈਆ ਜੀਐਸਟੀ ਕਰਕੇ ਉਹਦਾ ਘਟਿਆ।
ਉਹ ਤਾਂ
ਹਾਂਜੀ,
ਹੁਣ ਜਿਹੜਾ ਆਪ ਤੁਸੀਂ ਪਨੀਰ ਜਿਹੜਾ ਤਿਆਰ ਕਰਦੇ ਹੋ, ਦੁੱਧ ਦੀ ਗੱਲ ਕੀਤੀ ਹੈ, ਘਿਓ ਦੀ ਗੱਲ ਕੀਤੀ ਹੈ, ਇਹ ਤਾਂ ਅੱਜ ਆਮ ਲੋਕਾਂ ਦੇ ਜਿਹੜੇ ਰੋਜ਼ਾਨਾ ਜਿਹੜੀ ਵਰਤੋਂ ਵਾਲੀ ਜਿਹੜੀ ਚੀਜ਼ਾਂ,
ਉਹ ਰੋਜ਼ਾਨਾ ਵਰਤੋਂ ਵਾਲੀ ਹੈ, ਪਰ ਇਸ ਵੇਲੇ ਹੁਣ ਕੁਆਂਟੀਟੀ ਘੱਟ ਹੋਣ ਕਰਕੇ ਥੋੜ੍ਹਾ ਬਹੁਤਾ ਹੀ ਬਣਦਾ ਪਿਆ ਇਸ ਵੇਲੇ। ਕਿਸੇ ਕੋਲ ਇਸ ਵੇਲੇ ਘਿਓ ਨਹੀਂ ਬਣਦਾ ਪਿਆ, ਨਾ ਦੁੱਧ ਦੀ ਸੇਲ ਬਾਜ਼ਾਰ 'ਚ ਹੁੰਦੀ ਪਈ। ਕੁਛ ਤਿਉਹਾਰ ਕਰਕੇ ਦੁੱਧ ਬਾਜ਼ਾਰ 'ਚ ਲੱਗਦਾ ਪਿਆ ਨਾ, ਦੀਵਾਲੀ ਦੇ ਤਿਉਹਾਰ ਕਰਕੇ ਨਾ ਦੁੱਧ ਬਾਜ਼ਾਰ 'ਚ ਲੱਗਦਾ ਪਿਆ।
ਤਾਂ ਕਹਿ ਸਕਦੇ ਹਾਂ ਲੋਕਾਂ ਦੀ ਜੇਬ ਤੇ ਇੰਨਾ ਅਸਰ, ਮਤਲਬ ਕਿ ਜਿਹੜਾ ਵੀ ਕਹਿ ਸਕਦੇ ਵੀ ਹਲਕੀ ਮਤਲਬ ਕਿ ਫਾਇਦਾ ਹੋਏਗਾ ਉਹ ਦੁੱਧ ਦੇ।
ਅਜੇ ਕੋਈ ਨਹੀਂ ਘਟਿਆ ਦੁੱਧ ਦੇ ਰੇਟ, ਅਜੇ ਕੋਈ ਨਹੀਂ ਘਟੇ। ਦੁੱਧ ਦੇ ਪ੍ਰਾਈਵੇਟ ਰੇਟ ਜਿਹੜੇ ਪਿੰਡਾਂ 'ਚ ਦੁੱਧ ਆਉਂਦਾ ਪਿਆ ਨਾ, ਉਹ ਨਹੀਂ ਘਟੇ, ਕਿਉਂਕਿ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਣ ਕਰਕੇ ਦੁੱਧ ਘਟਿਆ ਬਹੁਤ ਜ਼ਿਆਦਾ। ਹੁਣ ਕਈਆਂ ਕੋਲ ਤਾਂ ਜਿਹੀਆਂ ਮੱਝਾਂ ਵੀ ਮਰ ਗਈਆਂ ਕਈਆਂ ਦੇ ਪਿੰਡ 'ਚ। ਅੱਜ ਵੀ ਮੇਰੀ ਕਿਸੇ ਨਾਲ ਗੱਲ ਹੋਈ ਹੈ, ਉਹ ਕਹਿੰਦਾ ਵੀ ਸਾਡੇ ਪਿੰਡ ਦੇ ਵਿੱਚ ਗਾਵਾਂ ਦੇ ਕੇ ਗਏ ਨੇ, ਪਰ ਉਹ ਹਜੇ ਕੋਈ ਦੁੱਧ ਨਹੀਂ ਵੱਧਦਾ ਪਿਆ ਉਹਨਾਂ ਦਾ।
ਤੇ ਤੁਸੀਂ ਕੀ ਸਮਝਦੇ ਹੋ ਫਿਰ ਲੋਕਾਂ ਨੂੰ ਤਿਉਹਾਰਾਂ ਦੇ ਦਿਨਾਂ ਵਿੱਚ ਕਿਵੇਂ ਮਤਲਬ ਫਾਇਦਾ ਮਿਲੇਗਾ, ਕਿਵੇਂ ਜਿਵੇਂ ਸਰਕਾਰਾਂ ਕਹਿੰਦੀ ਹੈ, ਕੇਂਦਰ ਸਰਕਾਰ ਵੀ ਤੋਹਫਾ ਮਿਲੇਗਾ, ਉਹ ਕਿਵੇਂ?
ਦੇਖੋ ਜੀ, ਆਪਣੇ ਆਪਣੇ ਫਿਰੋਜ਼ਪੁਰ ਏਰੀਆ ਦਾ ਤਾਂ ਤੁਹਾਨੂੰ ਕਹਿ ਸਕਦਾ ਕੋਈ ਇੰਨਾ ਫਰਕ ਨਹੀਂ ਪਿਆ। ਬਾਹਰ ਜਿੱਥੇ ਪਾਣੀ ਦਾ ਨਹੀਂ ਕੋਈ ਫਰਕ ਪਿਆ ਉੱਥੇ ਭਾਵੇਂ ਪਿਆ ਹੋਵੇ, ਇੱਥੇ ਆਪਣਾ ਪਾਣੀ ਕਰਕੇ ਬਹੁਤ ਜ਼ਿਆਦਾ ਫਰਕ ਪਿਆ ਦੁੱਧ ਦੇ ਕੰਮ 'ਤੇ, ਇੱਥੇ ਕੋਈ ਨਹੀਂ ਫਰਕ ਪਿਆ।
ਆਉਣ ਵਾਲੇ ਟਾਈਮ 'ਚ ਘਟਣ ਦੇ ਤਾਂ ਅਸਾਰ ਹੈਗੇ?
ਜੀ, ਆਉਣ ਵਾਲੇ ਘਟਣ ਦੇ ਹੈਗੇ ਆ। ਆਉਣ ਵਾਲੇ ਘਟਣ, ਜਦੋਂ ਹੁਣ ਜ਼ਿਮੀਂਦਾਰ ਵੇਖੋ ਵੀ ਪੱਠਾ ਨਹੀਂ ਹੈਗਾ ਪਿੰਡਾਂ ਦੇ ਵਿੱਚ, ਜਦੋਂ ਪੱਠਾ ਬਣੇਗਾ ਉਦੋਂ ਰੇਟ ਘਟਣਗੇ, ਜਦੋਂ ਆਮ ਦੁੱਧ ਵਧੇਗਾ ਉਦੋਂ ਰੇਟ ਘਟਣਗੇ। ਇਹ ਮਹੀਨਾ ਲੱਗ ਜਾਏ, ਡੇਢ ਮਹੀਨਾ ਲੱਗ ਜਾਏ, ਉਸ ਟਾਈਮ ਤੇ ਫਰਕ ਪਏਗਾ।
ਹੁਣ ਜੇ ਲੋਕਾਂ ਨੂੰ ਜਿਹੜਾ ਤੁਸੀਂ ਸੇਲ ਕਰਦੇ ਹੋ ਉਹਦੇ 'ਚ ਵਾਧਾ ਕਰਕੇ ਕਰ ਰਹੇ ਹੋ ਜਾਂ ਮਤਲਬ ਇਹ ਰੇਟ ਉੱਥੇ ਹੀ ਖੜੇ ਆ,
ਅਜੇ ਰੇਟ ਉੱਥੇ ਹੀ ਖੜੇ ਆ, 2 ਮਹੀਨੇ ਜਿਹੜੇ ਰੇਟ ਵਧੇ ਸੀ ਉੱਥੇ ਹੀ ਹੈ, ਵਾਧਾ ਕੋਈ ਨਹੀਂ ਹੋਇਆ, ਨਾ ਘਟਿਆ ਨਾ ਵਧਿਆ, ਉੱਥੇ ਹੀ ਹੈ।
ਨਾ ਘਟਿਆ?
ਲੋਕਾਂ ਦੇ ਦਿਮਾਗ ਦੇ ਵਿੱਚ ਤਾਂ ਇਹ ਗੱਲ ਪਾਤੀ GST ਦਾ ਕਰਕੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਪਾਤੀ ਹੈ ਵੀ ਉਹ ਲੋਕੀ ਆ ਕੇ ਪੁੱਛਦੇ ਸਾਨੂੰ GST ਕਰਕੇ ਰੇਟ ਘੱਟ ਗਿਆ ਜੀ, ਘੱਟ ਗਿਆ।
ਦੇਖੋ, ਹਾਂਜੀ ਭਾਜੀ,
ਪਰ ਸਾਡਾ ਤਾਂ ਨਹੀਂ, ਪਿੱਛੇ ਫੈਕਟਰੀਆਂ ਦਾ ਨਹੀਂ ਘਟਿਆ ਕੋਈ ਰੇਟ, ਫੈਕਟਰੀਆਂ ਦਾ ਕੋਈ ਨਹੀਂ ਹੋਇਆ।
ਤੁਹਾਨੂੰ ਤਾਂ ਦੁੱਧ ਮਹਿੰਗਾ ਆ ਰਿਹਾ ਤਾਂ ਕਹਿ ਰਹੇ ਹੋ।
ਹਾਂਜੀ ਹਾਂਜੀ, ਦੁੱਧ ਪਿੱਛੋਂ ਹੀ ਸਗੋਂ ਹੋਰ ਰੇਟ ਵੱਧ ਗਿਆ ਦੁੱਧ ਦਾ, ਪਹਿਲੇ ਨਾਲੋਂ ਜ਼ਿਆਦਾ ਹੀ ਫੈਕਟਰੀਆਂ ਦੇ ਰੇਟ ਚੱਕ ਤੇ ਹੋਏ।
ਮਤਲਬ ਕਹਿ ਸਕਦੇ ਹਾਂ ਵੀ ਹੜ੍ਹਾਂ ਦੀ ਜਿਹੜੀ ਮਾਰ ਹੈਗੀ ਆ ਰੋਜ਼ਾਨਾ ਦੀ ਜਿਹੜੀ ਆ ਜ਼ਿੰਦਗੀ ਉਹਦੇ ਤੇ ਜਿਹੜੀ ਅਸਰ ਆ ਉਹ ਪੈਂਦੀ ਦਿਖਾਈ ਦੇ ਰਹੀ ਆ, ਕਿਉਂਕਿ ਜਿਹੜਾ ਦੁੱਧ ਜਿਹੜਾ ਆ ਰਿਹਾ ਉਹ ਦੁੱਧ ਵੀ ਜਿਹੜਾ ਪਿੱਛੋਂ ਮਹਿੰਗਾ ਆ ਰਿਹਾ ਤੇ ਇੱਕ ਘੱਟ ਕੇ ਆ ਰਿਹਾ, ਕਿਉਂਕਿ ਜਿਹੜੀ ਪਾਣੀ ਆਉਣ ਕਰਕੇ ਜਿਹੜੇ ਲੋਕਾਂ ਦੇ ਡੰਗਰ ਜਿਹੜੇ ਮਰੇ ਨੇ ਵੀ ਉਹਦਾ ਨੁਕਸਾਨ ਜਿਹੜਾ ਉਹ ਹੁੰਦਾ ਹੋਇਆ ਇਸ ਟਾਈਮ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਉਹ ਦੁੱਧ ਤੇ ਪੈਂਦੀ ਵੀ ਆਪਣੀ।
ਵੀ ਜਿਹੜਾ ਕਿਹਾ ਜਾਂਦਾ ਸੀ ਵੀ ਹੜ੍ਹਾਂ ਦੇ ਦਿਨਾਂ ਦੇ ਵਿੱਚ ਲੋਕਾਂ ਨੂੰ ਕਾਫੀ ਜਿਹੜਾ GST ਘਟਣ ਦਾ ਫਾਇਦਾ ਹੋਏਗਾ, ਲੇਕਿਨ ਹਜੇ ਤੱਕ ਇਹ ਬਾਜ਼ਾਰ ਵਿੱਚ ਉਹ ਨਜ਼ਰ ਨਹੀਂ ਆਉਂਦਾ, ਕਿਉਂਕਿ ਜਿਹੜਾ ਸਮਾਨ ਹੈਗਾ ਵੀ ਉਹ ਹਜੇ ਉਸੇ ਰੇਟ ਤੇ ਹੀ ਲੋਕਾਂ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਚਾਹੇ ਤੁਸੀਂ ਦੇਖ ਸਕਦੇ ਹੋ ਜਿਹੜਾ ਦੁੱਧ ਹੈਗਾ, ਇਹ ਦੁੱਧ ਵੀ ਉਸੇ ਰੇਟ ਤੇ ਜਿਹੜਾ ਲੋਕ ਲੈਣ ਵਾਸਤੇ ਮਜਬੂਰ ਹੈ, ਕਿਉਂਕਿ ਜਿਹੜੀ GST ਘਟਣ ਦਾ ਜਿਹੜਾ ਰੈਡੀਮੇਡ ਜਿਹੜਾ ਸਮਾਨ ਹੈ ਪਿੱਛੋਂ ਕੰਮ ਫੈਕਟਰੀਆਂ ਤੋਂ ਤਿਆਰ ਹੋ ਕੇ ਆਉਣਾ, ਉਹਦੇ ਰੇਟ ਜ਼ਰੂਰ ਘਟਿਆ, ਲੇਕਿਨ ਉਹਦੇ ਤੇ ਵੀ ਜਿਹੜੀ ਹੈ ਵੀ ਜਿਸ ਤਰ੍ਹਾਂ ਦੱਸਿਆ ਗਿਆ ਵੀ ਜਿਹੜੀ ਨੇ ਕਾਰੋਬਾਰੀਆਂ ਨੇ ਇੱਕ ਸ਼ਤਰਾਨਾ ਕਹਿ ਸਕਦੇ ਆ ਅੰਦਾਜ਼ ਦੇ ਵਿੱਚ ਵੀ ਪਹਿਲਾਂ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਭਨਕ ਪਈ ਵੀ GST ਜਿਹੜਾ ਹੁਣ ਘਟਣਾ ਹੈ, ਇਸ ਕਰਕੇ ਰੇਟ ਪਹਿਲਾਂ ਪਲਟਾ ਕੇ ਤੇ ਹੁਣ ਥੋੜੇ ਜਿਹੜੇ ਰੇਟ ਆ ਉਹ ਘਟਾਉਣ ਦਾ ਕੰਮ ਕੀਤਾ। ਵੀ ਕਹਿ ਸਕਦੇ ਆ ਵੀ ਲੋਕਾਂ ਦੀ ਜੇਬ ਤੇ ਉਹਨਾਂ ਅਸਰ ਜਿਹੜਾ ਉਹ ਨਹੀਂ ਪਿਆ, ਜਿਸ ਕਰਕੇ ਲੋਕਾਂ ਨੂੰ ਜਿਹੜਾ ਤਿਉਹਾਰਾਂ ਦੇ ਉੱਤੇ ਜਿਹੜਾ ਤੋਹਫਾ ਮਿਲਣਾ ਸੀਗਾ ਉਹ ਤੋਹਫੇ ਤੇ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਲੋਕਾਂ ਦੀਆਂ ਸਮੱਸਿਆ ਜਿਹੜੀਆਂ ਉਵੇਂ ਦੀ ਉਵੇਂ ਹੀ ਬਣੀਆਂ ਹੋਈਆਂ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਤੇ ਲੋਕ ਜਿਹੜੀ ਆ ਖਰੀਦਦਾਰੀ ਕਰ ਰਹੇ ਆ, ਜਿਹੜੇ ਰੋਜ਼ਾਨਾ ਦੀ ਤੌਰ ਤੇ ਜਿਹੜੀਆਂ ਘਰਾਂ ਦੇ ਵਿੱਚ ਵਰਤੋਂ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ, ਚਾਹੇ ਉਹ ਦੁੱਧ ਹੈ, ਚਾਹੇ ਉਹ ਪਨੀਰ ਹੈ, ਚਾਹੇ ਉਹ ਘਿਓ ਹੈਗਾ, ਉਹ ਜਿਹੜੀਆਂ ਚੀਜ਼ਾਂ ਉਹ ਜਿਹੜੀਆਂ ਲੋਕਾਂ ਨੂੰ ਸਸਤੀਆਂ ਨਹੀਂ ਮਿਲਦੀਆਂ ਪਈਆਂ, ਕਮ ਸੇ ਕਮ ਉਸੇ ਰੇਟ ਤੇ ਹੀ ਜਿਹੜੀਆਂ ਚੀਜ਼ਾਂ ਮਿਲਦੀਆਂ ਪਈਆਂ, ਜਿਸ ਕਰਕੇ ਕਹਿ ਸਕਦੇ ਹਾਂ ਵੀ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿਹੜੇ ਚਾਰ ਪੈਸੇ ਲੋਕਾਂ ਦੇ ਬਚਣੇ ਸੀ ਉਹ ਹਜੇ ਜਿਹੜੇ ਆ ਬਚਦੇ ਹੋਏ ਨਜ਼ਰ ਨਹੀਂ ਆ ਰਹੇ, ਕਿਉਂਕਿ ਹੜ੍ਹਾਂ ਦੀ ਜਿਹੜੀ ਮਾਰ ਹੈ ਉਹ ਮਤਲਬ ਕਹਿ ਸਕਦੇ ਹਾਂ ਵੀ ਦੁਕਾਨਦਾਰਾਂ ਤੇ ਕਾਫੀ ਪਈ ਹੈ ਤੇ ਉਹਦਾ ਅਸਰ ਜਿਹੜਾ ਸਿੱਧਾ ਸਿੱਧਾ ਉਹ ਹੁਣ ਲੋਕਾਂ ਤੇ ਵੀ ਪੈਂਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.